ਜੀ।
ਅੱਜ ਕੱਲ੍ਹ ਬਹੁਤ ਰੁਝਾਨ ਜਿਹਾ ਇੱਕ ਵੱਧ ਗਿਆ ਹੈ ਵੀ ਸੋਸ਼ਲ ਸਾਈਟਸ ਤੋਂ ਉੱਤੋਂ ਚੁੱਕ ਕੇ ਜੇ ਕੋਈ ਕਿਸੇ ਨੇ ਕੋਈ ਇਹ ਵਲੌਗ ਬਣਾਇਆ ਹੈ, ਜੇ ਕਿਸੇ ਨੇ ਕੋਈ ਵੀਡੀਓ ਪਾਈ ਹੈ, ਜੇ ਕਿਸੇ ਨੇ ਪੋਸਟ ਪਾਈ ਹੈ, ਤਾਂ ਉੱਤੋਂ ਚੁੱਕ ਕੇ ਹੀ ਲੋਕੀ ਘਰਾਂ ਦੇ ਵਿੱਚ ਖਾਣਾ ਪੀਣਾ ਸ਼ੁਰੂ ਕਰ ਦਿੰਦੇ ਨੇ। ਖਾਸ ਕਰਕੇ ਅੱਜ ਕੱਲ੍ਹ ਅਲਕਲਾਈਨ ਵਾਟਰ ਦਾ ਬਹੁਤ ਅ, ਚੱਲਿਆ ਹੈ ਜ਼ੋਰ ਵੀ ਇਹ ਇਸ ਤਰ੍ਹਾਂ ਬਣਾਉਣਾ ਚਾਹੀਦਾ ਹੈ, ਇਹ ਘਰਾਂ ਦੇ ਵਿੱਚ ਵੱਖ-ਵੱਖ ਰਸਦਾਂ ਦੱਸ ਕੇ ਬਣਾਇਆ ਜਾ ਰਿਹਾ ਹੈ।
ਬਿਲਕੁਲ ਜੀ। ਹੂੰ।
ਹੁਣ ਨਾਲ ਦੇ ਨਾਲ ਜੇ ਗੁਰਦਿਆਂ ਦੀ ਗੱਲ ਕੀ ਚੱਲਦੀ ਹੈ, ਪੱਥਰੀ ਦੀ ਗੱਲ ਚੱਲਦੀ ਹੈ, ਇੱਕ ਗੱਲ ਹੋਰ ਵੀ ਹੈ ਕਿ ਲੋਕ ਕਹਿੰਦੇ ਨੇ ਜ਼ਿਆਦਾ ਪਾਣੀ ਪੀਣਾ ਚਾਹੀਦਾ ਹੈ, ਫਿਰ ਲੋਕ ਕਹਿੰਦੇ ਨੇ ਕਿ ਇਹ ਖਾਰਾ ਸੋਡੇ ਵਗੈਰਾ ਪੀਣੇ ਚਾਹੀਦੇ ਨੇ, ਤੇ ਕਈ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਬੀਅਰ ਵਗੈਰਾ ਵੀ ਪੀ ਲੈਣੀ ਚਾਹੀਦੀ ਹੈ, ਪੱਥਰੀ ਕੱਢ ਦਿੰਦੀ ਹੈ।
ਜੀ, ਜੀ, ਜੀ।
ਇਹ ਗੱਲਾਂ ਕਿੰਨੀਆਂ ਕੁ ਠੀਕ ਨੇ ਤੇ ਅਲਕਲਾਈਨ ਵਾਟਰ ਬਾਰੇ ਜ਼ਰੂਰ ਦੱਸੋ ਸਾਨੂੰ।
ਬਿਲਕੁਲ ਜੀ। ਹਾਂਜੀ, ਦੇਖੋ, ਜਿਸ ਦਾ ਬੀਅਰ ਪੀਣ ਨੂੰ ਜੀਅ ਕਰੇਗਾ ਉਹ ਤੇ ਇਹ ਐਕਸਕਿਊਜ਼ ਬਣਾਏਗਾ, ਉਹ ਤੇ ਇਹ ਜ਼ਰੂਰ ਕਹੇਗਾ ਕਿ ਬੀਅਰ ਜੀ ਗੁਰਦੇ ਲਈ ਬਹੁਤ ਚੰਗੀ ਹੁੰਦੀ, ਮੈਂ ਤਾਂ ਤਾਂ ਬੀਅਰ ਪੀਣਾ।
ਜੀ ਜੀ। ਹੂੰ ਹੂੰ ਹੂੰ।
ਪਰ ਬੀਅਰ ਪੀ ਲਓ ਜਾਂ ਖਾਰਾ ਸੋਡਾ ਪੀ ਲਓ, ਇਹਨਾਂ ਨਾਲ ਕੀ ਹੁੰਦਾ ਕਿ ਜਦੋਂ ਤੁਸੀਂ ਇਹ ਪੀਂਦੇ ਹੋ ਤਾਂ ਇਹਨਾਂ 'ਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਤੁਹਾਡੇ 'ਚ ਐਨਰਜੀ ਹੁੰਦੀ ਆ, ਗਲੂਕੋਜ਼ ਬਹੁਤ ਹੁੰਦਾ ਆ, ਇਹਨਾਂ ਦੇ ਵਿੱਚ ਮਿਨਰਲਸ ਬਹੁਤ ਹੁੰਦੇ ਨੇ, ਸੋਡੀਅਮ ਪੋਟਾਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ।
ਜੀ ਜੀ। ਹੂੰ। ਜ਼ਿਆਦਾ ਹੁੰਦੀ।
ਜਦੋਂ ਇੰਨੀ ਜਾਂਦੀ ਹੈ ਅੰਦਰ ਤੁਹਾਡੇ ਖੂਨ 'ਚ ਜਾਂਦੀ ਹੈ ਤਾਂ ਤੁਸੀਂ ਪੇਟ ਰਾਹੀਂ ਪੀਂਦੇ ਹੋ, ਵੱਡੀ ਆਂਤ ਇੱਕਦਮ ਫਲੂਇਡ ਨੂੰ ਐਬਜ਼ੌਰਬ ਕਰ ਲੈਂਦੀ, ਸੋਖ ਲੈਂਦੀ, ਸੋਖ ਕੇ ਉਹ ਬਲੱਡ 'ਚ ਪਾ ਦਿੰਦੀ ਔਰ ਬਲੱਡ ਇੱਕਦਮ ਜਾ ਕੇ ਗੁਰਦੇ ਕੋਲ ਪਹੁੰਚਦਾ ਕਿ ਇਹ ਜਿਸ ਤਰ੍ਹਾਂ ਇੱਕ ਫਲੱਡ ਹੀ ਆ ਗਿਆ ਅੰਦਰ, ਖੰਡ ਦਾ ਫਲੱਡ ਆ ਗਿਆ, ਸ਼ੂਗਰ ਆ ਗਈ ਵਿੱਚ, ਸੋਡੀਅਮ ਪੋਟਾਸ਼ੀਅਮ ਬਹੁਤ ਜ਼ਿਆਦਾ ਆ ਗਏ, ਤਾਂ ਇੰਨੀ ਚੀਜ਼ ਨੂੰ ਸਾਂਭਣਾ ਤੁਹਾਡੇ ਇੰਟੈਸਟਾਈਨ ਲਈ ਔਖਾ ਕਿ ਇਹ ਬਲੱਡ ਵਿੱਚ ਕੀ ਹੋ ਗਿਆ ਇੱਕਦਮ।
ਹੂੰ ਹੂੰ। ਹੂੰ ਹੂੰ। ਜੀ ਜੀ ਜੀ। ਹੂੰ ਹੂੰ। ਹਾਂ ਬਿਲਕੁਲ।
ਜਦੋਂ ਅਸੀਂ ਕੋਈ ਵੀ ਮਤਲਬ ਚੀਜ਼ ਪੀਂਦੇ ਜਿਹਦੇ 'ਚ ਬਹੁਤ ਜ਼ਿਆਦਾ ਮਾਤਰਾ ਵਿੱਚ ਚੀਨੀ ਆ, ਜਿੰਨੇ ਵੀ ਪੈਕਟ ਵਾਲੇ ਫੂਡ ਹੈਗੇ ਆ ਜਾਂ ਪੈਕਟ ਵਾਲੀਆਂ ਪੀਣ ਵਾਲੀਆਂ ਚੀਜ਼ਾਂ ਆ, ਬੋਟਲ ਵਾਲੀਆਂ, ਉਹਨਾਂ 'ਚ ਖੰਡ ਤੇ ਨਮਕ ਦੀ ਮਾਤਰਾ ਬਹੁਤ ਜ਼ਿਆਦਾ ਹੈ।
ਜੀ ਜੀ। ਬਿਲਕੁਲ। ਹੂੰ ਹੂੰ ਹੂੰ।
ਤਾਂ ਉਸ ਸਮੇਂ ਗੁਰਦਾ ਕੀ ਕਰਦਾ ਕਿ ਉਸ ਵਧੀ ਹੋਈ ਚੀਜ਼ ਨੂੰ ਬਾਹਰ ਕੱਢਣ ਲਈ ਕੋਸ਼ਿਸ਼ ਕਰਦਾ ਤੇ ਬਹੁਤ ਜ਼ਿਆਦਾ ਮਾਤਰਾ 'ਚ ਪਿਸ਼ਾਬ ਲਿਆਉਂਦਾ।
ਜੀ ਜੀ।
ਜਦੋਂ ਆਉਂਦਾ ਤਾਂ ਅਸੀਂ ਸਮਝਦੇ ਕਿ ਬਸ ਹੁਣ ਜ਼ਿਆਦਾ ਯੂਰਿਨ ਆ ਗਿਆ ਤੇ ਇਹਦੇ ਨਾਲ ਸਾਡੀ ਪੱਥਰੀ ਵੀ ਨਿਕਲ ਜਾਏਗੀ, ਪਰ ਨਹੀਂ, ਉਹ ਜਿਹੜੇ ਸੋਡੀਅਮ ਆ ਜਾਂ ਉਹ ਜਿਹੜੀ ਖੰਡ ਆ ਉਹ ਜਾ ਕੇ ਤੁਹਾਡੇ ਜਿਹੜਾ ਗੁਰਦੇ ਦੇ ਵਿੱਚ ਇੱਕ ਨੈਫਰੋਨ ਹੁੰਦਾ ਹੈ, ਨੈਫਰੋਨ ਇੱਕ ਇੱਕ ਖੁੱਲ੍ਹੀ ਜਗ੍ਹਾ ਜਿਹਦੇ ਵਿੱਚ ਜਾ ਕੇ ਬਲੱਡ ਜਾਂਦਾ ਆ, ਉੱਥੇ ਛੋਟੀਆਂ ਛੋਟੀਆਂ ਆਂਤੜੀਆਂ ਦੇ ਇੱਕ ਜਾਲਾ ਬਣ ਜਾਂਦਾ ਜਿਹਦੇ ਵਿੱਚੋਂ ਸਾਰਾ ਉਹ ਸੋਖ ਲਿਆ ਜਾਂਦਾ, ਵਾਧੂ ਚੀਜ਼ ਪਾਣੀ ਨੂੰ ਸੋਖ ਲਿਆ ਜਾਂਦਾ।
ਹੂੰ ਹੂੰ ਹੂੰ। ਜੀ ਜੀ। ਜੀ ਜੀ ਜੀ।
ਤੋ ਉਹਦੇ ਦਰਮਿਆਨ ਕੀ ਕਰਦਾ ਕਿ ਜਿਹੜਾ ਗੁਰਦਾ ਆ ਉਹ ਵਾਧੂ ਚੀਜ਼ਾਂ ਨੂੰ ਸੋਖ ਕੇ ਫਟਾਫਟ ਪਿਸ਼ਾਬ ਰਾਹੀਂ ਬਾਹਰ ਕੱਢਦਾ ਕਿ ਇੰਨੀ ਚੀਜ਼ ਸਾਡੇ ਹੋਰ ਅੰਗਾਂ ਨੂੰ ਨਾ ਖਰਾਬ ਕਰ ਦੇ, ਇਹ ਇੰਨਾ ਸ਼ੂਗਰ ਲੈਵਲ ਸਾਡੇ ਪੈਂਕਰੀਆਸ ਨੂੰ ਨਾ ਖਰਾਬ ਕਰ ਦੇ, ਸਾਡੇ ਤਿਲੀ ਨੂੰ, ਸਾਡੇ ਮੈਦੇ ਨੂੰ, ਸਾਡੇ ਜਿਗਰ ਨੂੰ।
ਹੂੰ ਹੂੰ ਹੂੰ। ਹੂੰ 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 ਹੂੰ।
ਤੋ ਇਸ ਕਰਕੇ ਉਹ ਗੁਰਦਾ ਤੁਹਾਨੂੰ ਪਿਸ਼ਾਬ ਜ਼ਿਆਦਾ ਲੈਂਦਾ, ਪਰ ਇਹ ਨਹੀਂ ਕਿ ਉਹਨੇ ਤੁਹਾਡੇ ਪੱਥਰੀ ਨੂੰ ਬਾਹਰ ਕੱਢ ਦੇਣਾ।
ਹਾਂ।
ਤੋ ਖਾਰਾ ਨਹੀਂ ਪੀਣਾ ਚਾਹੀਦਾ।
ਹੂੰ।
ਇਹ ਚੀਜ਼ਾਂ ਪੀਣ ਨਾਲ ਇਹ ਠੀਕ ਆ, ਤੁਹਾਨੂੰ ਲੋਕੀ ਕਹਿੰਦੇ ਕਿਸੇ ਇੱਕ ਨੂੰ ਫਾਇਦਾ ਹੋ ਸਕਦਾ ਆ, ਮੰਨ ਲਓ ਕਿ ਉਹਦੇ ਅੰਦਰ ਅਲਕਲੀ ਦੀ ਮਾਤਰਾ ਘੱਟ ਹੋਵੇ ਤਾਂ ਉਹਨੂੰ ਐਸਿਡ ਖਾ ਲਿਆ, ਐਸਿਡ ਦੀ ਮਾਤਰਾ ਜ਼ਿਆਦਾ ਤੁਸੀਂ ਅਲਕਲੀ ਲੈ ਲਈ, ਪਰ ਹਰ ਕਿਸੇ ਨੇ ਅਲਕਲਾਈਨ ਵਾਟਰ ਨਹੀਂ ਪੀਣਾ ਸ਼ੁਰੂ ਕਰ ਦੇਣਾ।
ਹੂੰ ਹੂੰ ਹੂੰ। ਜੀ। ਹੂੰ ਹੂੰ ਹੂੰ। ਜੀ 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 ਜੀ।
ਜਿਨ੍ਹਾਂ ਨੂੰ ਬਹੁਤ ਜ਼ਿਆਦਾ ਤੇਜ਼ਾਬ ਬਣਦਾ ਆ, ਬਹੁਤ ਜ਼ਿਆਦਾ ਐਸਿਡ ਬਣਦਾ ਆ, ਡਕਾਰ ਆਉਂਦੇ ਆ, ਤੇਜ਼ਾਬ ਆ ਅੰਦਰ ਬਹੁਤ, ਤਾਂ ਉਹ ਅਲਕਲਾਈਨ ਵਾਟਰ ਪੀ ਕੇ ਉਹਨੂੰ ਨਿਊਟਰਲ ਕਰਨਗੇ, ਠੀਕ ਹੈ ਨਾ ਜੀ।
ਹੂੰ ਹੂੰ ਹੂੰ। ਜੀ ਜੀ ਜੀ। ਜੀ।
ਤਾਂ।